ਤੁਸੀਂ ਸਿਰਫ ਜੋਬ ਜੋਗੇ ਰਹਿਣਾ ਆ, ਤੁਹਾਨੂੰ ਕੀ ਪਤਾ ਤੁਹਾਡੀ ਪਿੱਠ ਪਿੱਛੇ ਕੀ ਹੁੰਦਾ ਕੀ ਨਹੀਂ ਹੁੰਦਾ।
ਕੋਮਲ, ਤੂੰ ਬਾਜ਼ਾਰ ਤਨੀਆਂ ਕੀ ਪਾਈ ਜਾਂਦੀ ਆ? ਇਹੋ ਜਿਹੀ ਕਿਹੜੀ ਗੱਲ ਹੋ ਗਈ ਆ?
ਕੱਲ ਮੈਂ ਰਵੀ ਭਾਈ ਨੂੰ ਵੇਖਿਆ ਸੀ ਉੱਥੇ ਬਾਜ਼ਾਰ 'ਚ ਕਿ ਕੁੜੀ ਦੇ ਨਾਲ ਬਾਹਾਂ 'ਚ ਬਾਹਾਂ ਪਾ ਕੇ ਫਿਰਨ ਡੇ ਸੀ।
ਡੈਂਗ ਡੈਂਗੜੋ।
ਬਸ ਹੋਰ ਤਾਂ ਕੋਈ ਆਉਂਦਾ ਨਹੀਂ ਤੈਨੂੰ ਕੰਮ ਕਰਨਾ ਨਾ। ਮੈਂ ਉੱਥੇ ਖੱਪਦੀ ਰਹਿੰਦੀ ਆ ਕੰਮ ਤੇ, ਤੂੰ ਪਿੱਛੋਂ ਕੀ ਕਰਦਾ ਘਰੇ? ਅੱਜ ਕਿਹੜੀ ਕੁੜੀ ਦੇ ਨਾਲ ਬਾਜ਼ਾਰ 'ਚ ਘੁੰਮਦਾ ਸੀਗਾ ਤੂੰ, ਦੱਸ ਮੈਨੂੰ।
ਉਹ ਕਿਹੜੀ ਕੁੜੀ ਦੀ ਗੱਲ ਕਰਦੀ ਆ? ਉਹ ਨਾਲੇ ਮੈਂ ਤਾਂ ਅੱਜ ਬਾਜ਼ਾਰ ਗਿਆ ਹੀ ਨਹੀਂ।
ਉਹ ਬੱਸ ਕਰ, ਉਹ ਬੱਸ ਕਰ।
ਜੇ ਤੈਨੂੰ ਮੇਰੇ ਤੇ ਯਕੀਨ ਨਹੀਂ ਆ ਨਾ, ਆਪਣੀ ਮਾਤਾ ਨੂੰ ਪੁੱਛ ਲਾ। ਮੈਂ ਇੱਥੇ ਘਰੇ ਸੀ ਸਾਰਾ ਦਿਨ, ਮੈਂ ਨਹੀਂ ਕਿਤੇ ਗਿਆ।
ਮੈਨੂੰ ਕੀ ਪਤਾ, ਮੈਂ ਤਾਂ ਸਾਰਾ ਦਿਨ ਕਮਰੇ 'ਚ ਰਹਿੰਦੀ ਆ। ਮੈਂ ਕਿਹੜਾ ਇਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਆ? ਮੈਨੂੰ ਕੀ ਪਤਾ ਕਿੱਥੇ ਜਾਂਦਾ, ਕਿੱਥੇ ਨਹੀਂ ਜਾਂਦਾ। ਮੈਂ ਨਹੀਂ ਤੇਰੇ ਨਾਲ ਮੱਥਾ ਲਾਉਣਾ ਚਾਹੁੰਦੀ।
ਬਾਕੀ ਗੱਲਾਂ ਤਾਂ ਬਾਅਦ ਚ ਕਰਦੇ ਆ, ਪਹਿਲਾਂ ਮੈਂ ਤੇਰੀ ਭੈਣ ਨੂੰ ਫੋਨ ਲਾਵਾਂ।
ਨਾ ਉਹਨੂੰ ਕਾਹਤੋਂ ਫੋਨ ਲਾਉਣਾ ਤੂੰ? ਜਿਹੜੀ ਮੈਂ ਗੱਲ ਦਾ ਜਵਾਬ ਮੰਗਿਆ ਨਾ, ਉਹ ਦੇ ਮੈਨੂੰ।
ਤੇਰੀ ਭੈਣ ਰਿੰਪਲ ਜੋ ਕਹਿ ਰਹੀ ਆ ਨਾ, ਸਾਰਾ ਉਹ ਝੂਠ ਕਹਿ ਰਹੀ ਆ। ਮੈਂ ਤਾਂ ਆਪਣੀ ਕੁੜੀ ਦੀ ਸਹੁੰ ਵੀ ਖਾ ਸਕਦਾ।
ਚੱਕ ਮੇਰੀ ਕੁੜੀ ਤੋਂ ਹੱਥ।
ਉਹ ਤੁਸੀਂ ਮੈਨੂੰ ਉਦਾਂ ਕਹਿ ਦਿੰਦੇ, ਮੈਂ ਉਦਾਂ ਛੱਡ ਦਿੰਦਾ।
ਸਾਡੇ ਕਹਿਣ ਤੇ ਕਿਹੜਾ ਤੂੰ ਛੱਡ ਦੇਣਾ ਆ? ਜੇ ਮਾੜੀ ਮੋਟੀ ਵੀ ਅਣਖ ਹੋਵੇ ਨਾ ਤੇ ਤੂੰ ਆਪ ਛੱਡ ਕੇ ਜਾਵੇਂ।
ਨਾ ਕਿੱਥੇ ਨੂੰ ਮੂੰਹ ਚੱਕ ਲਿਆ? ਇਹ ਸਕੂਟਰੀ ਮੇਰੀ ਆ, ਜਿਹੜੀ ਤੇਰੇ ਕੋਲ ਆਪਣੀ ਚੀਜ਼ ਹੈ ਨਾ, ਉਹ ਲੈ ਕੇ ਜਾ।
ਭਾਈ ਸੇ ਠੀਕ ਆ?
ਉਹ ਭੈਣ ਠੀਕ ਆ।
ਭਾਜੀ, ਕੀ ਗੱਲ ਹੋਈ, ਰੋਂਦੇ ਕਾਤੇ ਆ?
ਕੁਝ ਨਹੀਂ ਭੈਣੇ, ਅੱਜ ਮੈਨੂੰ ਜਲੀਲ ਬਹੁਤ ਕੀਤਾ ਉਹਨਾਂ ਨੇ।
ਦੇਖ ਆਪਣਾ ਕੀ ਹਾਲ ਬਣਾ ਲਿਆ ਤੂੰ।
ਭੈਣੇ ਕਿੱਦਾਂ ਛੱਡ ਦੇਵਾਂ, ਮੇਰੇ ਨਿਆਣੇ ਜੋ ਆ।
ਲੈ ਤੂੰ ਵੀ ਕਿਹੜਾ ਉਦੋਂ ਗੱਲ ਸੁਣੀ ਆ ਮੇਰੀ? ਇੰਨਾ ਵਧੀਆ ਤੈਨੂੰ ਰਿਸ਼ਤਾ ਕਰਾਉਂਦੇ, ਇੰਨੀ ਚੰਗੀ ਕੁੜੀ ਸੀ ਉਹ।
ਕਾਰ ਫਸ ਗਿਆ ਹੈ, ਨਾ ਅੱਗੇ ਜਾਣ ਜੋਗਾ ਨਾ ਪਿੱਛੇ ਮੁੜਨ ਜੋਗਾ। ਉਹ ਉਹ ਬਹੁਤ ਦੁਖੀ ਹੋ ਗਿਆ, ਹੁਣ ਤੁਸੀਂ ਨਾ ਉਹਨੂੰ ਦੁਖੀ ਕਰੀ ਜਾਓ।
ਰੱਬਾ, ਮੇਰੀ ਆਖਰੀ ਇੱਛਾ ਹੁਣ ਪੂਰੀ ਹੋਈ। ਮੈਂ ਆਖਰੀ ਵਾਰ ਆਪਣੀ ਭੈਣ ਨੂੰ ਜ਼ਰੂਰ ਮਿਲਣਾ ਚਾਹੁੰਦਾ ਸੀ। ਚੱਲ ਹੁਣ ਰਿੰਪਲ ਨੂੰ ਤਾਂ ਸ਼ਾਂਤੀ ਮਿਲ ਜਾਊ।
ਮੋਨਾ, ਆ ਦੌੜ ਕੇ ਰਿਆ।
ਹਾਂਜੀ। ਕੀ ਹੋਇਆ?
ਆ ਕੀ ਹੋ ਗਿਆ ਦੇਤਾ ਭਾਈ ਨੂੰ?
ਕੀ ਗੱਲ ਹੋਈ ਵੀਰੇ? ਵੀਰੇ, ਕੀ ਹੋਇਆ? ਤੈਨੂੰ ਚੱਕ ਬੈੱਡ ਤੇ ਪਾ ਦਵਾਂ।
ਰਮਨ,
ਵੀਰੇ, ਆ ਕੀ ਆ? ਆ ਕਾਦੀ ਸ਼ੀਸ਼ੀ ਆ? ਦੇਖੀ ਦੇਖੀ, ਕਾਦੀ ਸ਼ੀਸ਼ੀ ਆ? ਵੀਰੇ, ਵੀਰੇ ਉੱਠ।
ਉਹ ਇਨ ਤਾਂ ਪਾਗਲ ਨੇ ਜ਼ਹਿਰ ਪੀ ਲਈ ਆ।
ਕੀ ਹਾਲ ਕਰ ਦਿੱਤਾ ਆ ਮੇਰੇ ਭਰਾ ਦਾ ਇਹਨੇ। ਇਹਨੂੰ ਫੋਨ ਲਾ ਕੇ ਇਹਨੂੰ ਜਰਾ ਕਚੌਦਾਰੀ ਦੇਵਾਂ।
ਦੋ ਦਿਨ ਹੋ ਗਏ ਆ, ਮਿਸਤਰੀ ਨਹੀਂ ਆਏ। ਠੇਕੇਦਾਰ ਤਾਂ ਪਹਿਲਾਂ ਤਾਂ ਹਨਾ ਸਾਈਆਂ ਵਧਾਈਆਂ ਬਹੁਤ ਲਾਉਂਦਾ ਸੀਗਾ, ਬੜੇ ਵਾਅਦੇ ਕਰਦਾ ਸੀਗਾ, ਮੈਂ ਤਾਂ ਦਿਨਾਂ ਦੇ ਵਿੱਚ ਕੋਠੀ ਬਣਾ ਦੇਣੀ ਤੁਹਾਡੀ। ਇਹਦੇ ਕੰਮ ਇਦਾਂ ਦੇ ਰਹੇ। ਕੋਈ ਨਹੀਂ, ਕਰਦੀ ਆ ਇਹਦੇ ਨਾਲ ਗੱਲ। ਜੇ ਨਹੀਂ ਕੰਮ ਕਰਨਾ ਹੈਗਾ ਨਾ, ਤਾਂ ਕਿਸੇ ਹੋਰ ਨੂੰ ਦਈਏ। ਉਹ ਚੜਿਆ ਬਹੁਤ। ਇਹਦਾ ਹੁਣ ਕਾਹਤੋਂ ਫੋਨ ਆ ਗਿਆ? ਹੂੰ ਨਕੰਮਾ ਕਿਸੇ ਥਾਂ ਦਾ ਪਹੁੰਚ ਗਿਆ ਹੋਣਾ ਨਾ ਆਪਣੀ ਭੈਣ ਦੇ ਕੋਲ। ਕਰਦੀ ਆ ਹੁਣ ਮੈਨੂੰ ਫੋਨ।
ਹੈਲੋ,
ਮੇਰੀ ਗੱਲ ਸੁਣ ਲੈ ਧਿਆਨ ਨਾਲ ਕੰਨ ਖੋਲ ਕੇ, ਜੇ ਮੇਰੇ ਭਰਾ ਨੂੰ ਕੁਝ ਹੋ ਗਿਆ ਹੈ ਨਾ ਤੇ ਤੁਹਾਡੇ ਸਾਰੇ ਟੱਬਰ ਨੂੰ ਮੈਂ ਥਾਣੇ 'ਚ ਘੜੀਸੂ, ਫੇਰ ਨਾ ਕਿ ਉਹ ਤੁਸੀਂ ਦੱਸਿਆ ਨਹੀਂ।
ਇਹ ਮੈਨੂੰ ਧਮਕੀਆਂ ਨਾ ਦੇ, ਮੈਂ ਤੇਰੀਆਂ ਧਮਕੀਆਂ ਤੋਂ ਡਰ ਨਹੀਂ ਲੱਗੀ।
ਇਹ ਫੋਕੀਆਂ ਧਮਕੀਆਂ ਨਾ ਸਮਝੀ ਮੇਰੀਆਂ ਕਿ ਮੈਂ ਫੋਕੀਆਂ ਧਮਕੀਆਂ ਦਿੰਨੀ ਆ, ਠੀਕ ਆ? ਤਾਂ ਮੇਰੇ ਭਰਾ ਨੇ ਜ਼ਹਿਰ ਪੀਤੀ ਆ, ਜੇ ਉਹਨੂੰ ਕੁਝ ਹੋ ਗਿਆ ਤਾਂ ਫੇਰ ਦੇਖਿਓ। ਤੁਸੀਂ ਆਪਣਾ ਪੜਿਆ ਬਚਾ ਲਿਓ, ਤੁਹਾਡੇ ਨਾਲ ਹੁੰਦਾ ਕੀ ਆ ਹੁਣ। ਉਹਨੇ ਮੈਨੂੰ ਸਾਰਾ ਕੁਝ ਦੱਸਤਾ, ਜਿੱਦਾਂ ਤੁਸੀਂ ਉਹਨੂੰ ਤੰਗ ਕਰਦੀਆਂ ਸੀ ਤੇ ਕਿੱਦਾਂ ਉਹਦੀ ਬੇਇੱਜ਼ਤੀ ਕਰਦੀਆਂ ਸੀ। ਹੁਣ ਦੇਖਿਓ ਤੁਹਾਡਾ ਬਣਦਾ ਕੀ ਆ।
ਹਾਏ ਰੱਬਾ, ਹੁਣ ਪਤਾ ਨਹੀਂ ਇਹਨੇ ਕੀ ਨਾਟਕ ਸ਼ੁਰੂ ਕਰ ਲਿਆ ਆ।
ਕੀ ਹੋਇਆ ਕੁੜੀਏ?
ਮੰਮੀ, ਹੁਣ ਆ ਕੀ ਆ?
ਹਾਂ,
ਰਵੀ ਨੇ ਜ਼ਹਿਰ ਪੀ ਲਈ ਆ,
ਹਾਏ ਮੈਂ ਮਰ ਜਾ।
ਆਪਣਾ ਨਾਂ ਲਿਖਾ ਦਿੱਤਾ ਮੈਨੂੰ ਲੱਗਦਾ ਉਹਨੇ ਸਾਰਿਆਂ ਦਾ।
ਜੇ ਕੁਛ ਹੋ ਗਿਆ ਤਾਂ ਆਪਾਂ ਹੀ ਭੱਜਣਾ ਆ। ਚੱਲ ਤੋਰ, ਆਪਾਂ ਚੱਲੀਏ ਹਸਪਤਾਲ।
ਆਹੋ ਮੰਮੀ, ਆਪਾਂ ਨਾ ਹੁਣ ਉਹਦੇ ਖਿਲਾਫ ਕੁਛ ਨਹੀਂ ਬੋਲਣਾ ਹੈਗਾ। ਜੇ ਉਹਨੂੰ ਕੁਛ ਹੋ ਗਿਆ ਨਾ ਤਾਂ ਉਹਦੇ ਘਰਦਿਆਂ ਨੇ ਤਾਂ ਆਪਾਂ ਨੂੰ ਨਹੀਂ ਛੱਡਣਾ ਹੈਗਾ। ਸਾਰਿਆਂ ਨੂੰ ਨਾ ਜੇਲ੍ਹ ਦੀ ਚੱਕੀ ਪੀਸਣੀ ਪੈਣੀ ਆ ਆਪਾਂ ਨੂੰ। ਆਪਾਂ ਨਾ ਮੰਮੀ ਚੁੱਪਚਾਪ ਹਸਪਤਾਲ ਤੋਂ ਉਹਨੂੰ ਘਰੇ ਲੈ ਆਣਾ ਆ। ਜੇ ਨਾ ਆਪਾਂ ਨਾ ਇਦਾਂ ਕੀਤੀ, ਨਹੀਂ ਤਾਂ ਆਪਾਂ ਸਾਰਿਆਂ ਨੇ ਫਸ ਜਾਣਾ ਆ।
ਤੂੰ ਕੁੜੀ ਨੂੰ ਫੋਨ ਲਾ, ਪ੍ਰਾਹੁਣੇ ਦੀ ਬਥੇਰੀ ਬਾਕਵੀ ਆ। ਹੁਣ ਥਾਣੇ ਨੂੰ ਫੋਨ ਲਾ ਕੇ ਆਪਣਾ ਨਾਂ ਕਢਾ ਲੈਣਾ ਹੈ।
ਸਹੀ ਆ ਮੰਮੀ, ਕੋਈ ਨਹੀਂ, ਮੈਂ ਕਰਦੀ ਆ ਫੋਨ ਹੁਣੇ।
ਹਾਂ।
ਹੈਲੋ
ਹੈਲੋ, ਹਾਂ ਭੈਣ।
ਕੋਮਲ, ਰਵੀ ਨੇ ਜ਼ਹਿਰ ਪੀ ਲਈ ਆ, ਹੁਣੇ ਫੋਨ ਆਇਆ ਸੀਗਾ ਉਹਦੀ ਭੈਣ ਦਾ।
ਹਾਏ ਰੱਬਾ, ਕਿੱਡਾ ਹਰਾਮੀ ਬੰਦਾ ਆ।
ਕੋਮਲ, ਜੇ ਰਵੀ ਨੂੰ ਕੁਝ ਹੋ ਗਿਆ ਨਾ, ਆਪਾਂ ਸਾਰੇ ਬੱਜੇ ਜਾਵਾਂਗੇ। ਦੇਖੀ ਤਾਂ ਉਹਨੇ ਥਾਣੇ ਦੇ ਵਿੱਚ ਸਾਰਿਆਂ ਦੇ ਨਾਂ ਲਿਖਾਏ ਹੋਣੇ ਆ।
ਤੁਸੀਂ ਕੀ ਲੈਣਾ ਉਹਦੇ ਤੋਂ? ਮਰਦਾ ਮਰੇ, ਛੱਡੋ ਪਰਾਂ। ਐਵੇਂ ਵਾਧੂ ਦਾ ਗਾਹ ਪਾਇਆ।
ਲੈ ਕੋਮਲ, ਏਦਾਂ ਛੱਡ ਹੁੰਦਾ ਆ? ਉਹਦੀ ਭੈਣ ਦਾ ਫੋਨ ਆਇਆ ਸੀਗਾ, ਉਹ ਤਾਂ ਇਹੀ ਬਾਰ-ਬਾਰ ਕਹਿੰਦੀ ਸੀਗੀ ਜੇ ਉਹਨੂੰ ਕੁਝ ਹੋ ਗਿਆ ਮੈਂ ਤੁਹਾਨੂੰ ਨਹੀਂ ਛੱਡਦੀ। ਉਹਨੇ ਮੇਰਾ ਵੀ ਨਾਂ ਲਿਖਾਇਆ ਤੇ ਤੁਹਾਡਾ ਵੀ।
ਅੱਛਾ, ਸਾਰਿਆਂ ਦੇ ਨਾਂ ਲਿਖਾਤੇ ਆ? ਨਹੀਂ ਭਲਾ ਮੇਰੀ ਗੱਲ ਸੁਣ, ਤੁਹਾਡਾ ਤੇ ਲਿਖਾਇਆ ਲਿਖਾਇਆ, ਸਾਡਾ ਨਾਂ ਕਿਉਂ ਲਿਖਾਇਆ ਉਹਨੇ ਭਲਾ ਵਿੱਚ? ਅਸੀਂ ਕਿਹੜਾ ਉਹਨੂੰ ਕੁਛ ਕਿਹਾ ਆ?
ਹੋਰ ਕੀ, ਤਾਈਓ ਤਾਂ ਮੈਂ ਡਰਦੀ ਆ, ਨਹੀਂ ਤਾਂ ਏਦਾਂ ਦੇ ਬੰਦੇ ਦੇ ਪਿੱਛੇ ਮੈਂ ਕਦੀ ਨਾ ਜਾਵਾਂ।
ਅੱਛਾ ਦੀਦੀ, ਮੇਰੀ ਗੱਲ ਸੁਣੋ, ਮੰਮੀ ਨਾਲ ਲੈ ਕੇ ਤੇ ਉਹਨੂੰ ਵੇਖ ਕੇ ਆਓ, ਠੀਕ ਵੀ ਆ ਕਿ ਜਾਂ ਮਰ ਗਿਆ ਵਾ। ਐਵੇਂ ਕਿਤੇ ਡਰਾਮੇ ਹੀ ਨਾ ਕਰਦਾ ਹੋਵੇ, ਜਾ ਕੇ ਪਤਾ ਤੇ ਕਰੋ ਤੁਸੀਂ।
ਠੀਕ ਆ, ਜਾਂਦੀ ਆ। ਜੇ ਉਹ ਠੀਕ ਹੋਇਆ ਨਾ, ਉਹਨੂੰ ਫੇਰ ਘਰੇ ਲੈ ਕੇ ਆਉਣਾ ਪੈਣਾ। ਤੁਸੀਂ ਨਾਲ ਚੱਲਿਓ, ਨਾਲੇ ਭਾਜੀ ਦੀ ਬਥੇਰੀ ਜਾਣ ਪਛਾਣ ਆ, ਇੰਨੀ ਕੁ ਤਾਂ ਚੱਲਦੀ ਹੋਣੀ ਆ ਉਹਨਾਂ ਦੀ।
ਚੱਲ ਚੰਗਾ ਫਿਰ, ਆ ਜਾਂਦੇ ਆਪਾਂ ਦੋਨੇ ਜਾਣੇ। ਫੋਨ ਰੱਖਦੀ ਆ ਮੈਂ ਹੁਣ।
ਕੀ ਹੋਇਆ? ਤੂੰ ਕਹਿਣਾ ਲੱਗੀ ਸੀ ਉੱਚੀ ਉੱਚੀ?
ਰਿੰਪਲ ਦਾ ਫੋਨ ਹੀ, ਰਵੀ ਨੇ ਜ਼ਹਿਰ ਪੀ ਲਿਆ। ਨਵਾਂ ਹੀ ਪੰਗਾ ਛੇੜ ਕੇ ਬਹਿ ਗਏ ਆ ਕੋਈ, ਪਤਾ ਨਹੀਂ ਕੀ ਕਰਦੇ ਫਿਰਦੇ ਆ।
ਜੇ ਉਹਨੂੰ ਕੁਝ ਹੋ ਗਿਆ ਨਾ, ਸਾਰਾ ਸਿਆਪਾ ਸਾਨੂੰ ਪੈ ਜਾਣਾ। ਨਾਲੇ ਜਿਹੜੀ ਦੌਲਤ ਤੇ ਅਸੀਂ ਅੱਖ ਰੱਖੀ ਬੈਠੇ ਆ, ਇਹ ਤਾਂ ਸਾਰੀ ਵਿਕ ਜਾਣੀ ਆ।
ਉਹੀ ਤੇ ਗੱਲ ਆ, ਪੰਗਾ ਤੇ ਆਪਾਂ ਪਾ ਬੈਠੇ ਆ। ਮੈਂ ਤੇ ਐਵੇਂ ਰਿੰਪਲ ਨੂੰ ਫੋਨ ਕਰਕੇ ਪੰਗਾ ਹੀ ਛੇੜ ਲਿਆ ਨਵਾਂ ਹੀ।
ਮੈਨੂੰ ਤਾਂ ਹੁਣ ਪਛਤਾਵਾ ਜਿਹਾ ਹੋਈ ਜਾਂਦਾ।
ਕੌਣ ਆਇਆ ਆ? ਬੇਟ।
ਕਿੱਧਰ ਰਵੀ ਠੀਕ ਹੈ ਹੁਣ?
ਠੀਕ ਹੈ ਰੱਬੀ। ਕੋਈ ਕਸਰ ਰਹਿ ਗਈ ਸੀਗੀ? ਹੁਣ ਆ ਗਈ ਆ ਮੂੰਹ ਚੱਕ ਕੇ ਤੂੰ। ਉਹ ਤਾਂ ਬੇਇੱਜ਼ਤੀ ਕਰਨ ਲੱਗੀ, ਸੋਚਿਆ ਨਹੀਂ।
ਹੁਣ ਮੈਨੂੰ ਕੀ ਪਤਾ ਸੀਗਾ ਰਵੀ ਨੇ ਏਡਾ ਵੱਡਾ ਸਟੈਪ ਚੱਕ ਲੈਣਾ।
ਨਹੀਂ, ਹੁਣ ਤੂੰ ਆ ਗਈ ਮੂੰਹ ਚੱਕ ਕੇ ਦੇਖਣ ਕਿ ਮੇਰਾ ਭਰਾ ਜੀਂਦਾ ਕਿ ਮਰ ਗਿਆ। ਉਹਦਾ ਤੂੰ ਮਾੜਾ ਮੋਟਾ ਸੋਚਿਆ ਵੀ ਨਹੀਂ ਕਿ ਮੇਰਾ ਘਰ ਵਾਲਾ, ਮੈਂ ਬੇਇੱਜ਼ਤੀ ਕਰਨ ਲੱਗੀ ਸੋਚਾਂ ਮਾੜਾ ਮੋਟਾ। ਉਦੋਂ ਬੇਇੱਜ਼ਤੀ ਤੇ ਬੇਇੱਜ਼ਤੀ ਕਰਨ ਲੱਗ ਪਈ, ਆਪਣੀ ਮਾਂ ਮਗਰ ਲੱਗ ਗਏ ਤੇ ਭੈਣ ਮਗਰ ਲੱਗ ਗਏ। ਜਦ ਤੂੰ ਵਿਆਹ ਕਰਾਉਣਾ ਸੀ ਉਦੋਂ ਔਕਾਤ ਦੇਖਦੀ ਉਹਦੇ ਪੱਲੇ ਕੁਛ ਹੈਗਾ ਜਾਂ ਨਹੀਂ ਹੈਗਾ। ਹੁਣ ਤੂੰ ਮੇਰੇ ਭਰਾ ਦੀਆਂ ਔਕਾਤਾਂ ਪਰਖਦੀ ਆ। ਮੇਰੇ ਭਰਾ ਨੂੰ ਤਾਂ ਤੂੰ ਜੀਣ ਜੋਗਾ ਨਹੀਂ ਛੱਡਿਆ ਕਿਤੇ ਪਾਸੇ।
ਇਹ ਕੁੜੀਏ, ਜ਼ਬਾਨ ਸੰਭਾਲ ਕੇ ਬੋਲ।
ਮੈਂ ਤਾਂ ਜ਼ੁਬਾਨ ਸੰਭਾਲ ਕੇ ਹੀ ਬੋਲਦੀ ਆ। ਤੁਹਾਨੂੰ ਹੰਕਾਰ ਚੜਿਆ ਪਿਆ ਪੈਸੇ ਦਾ, ਜਿਹੜਾ ਤੁਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ।
ਮੇਰੀ ਗੱਲ ਸੁਣ ਲਾ, ਮੇਰੀ ਮਾਂ ਦੇ ਨਾਲ ਤਮੀਜ਼ ਦੇ ਨਾਲ ਗੱਲ ਕਰ।
ਨਹੀਂ, ਸਾਨੂੰ ਹੈ ਨਹੀਂ ਕਿ ਤਮੀਜ਼ ਬੋਲਣ ਦੀ, ਤੇ ਤੁਸੀਂ ਇੱਥੇ ਕੀ ਕਰਨ ਆਈਆਂ ਫਿਰ?
ਮੈਂ ਤੇਰੇ ਨਾਲ ਕੋਈ ਬਹਿਸ ਨਹੀਂ ਇੱਥੇ ਕਰਨਾ ਚਾਹੁੰਦੀ ਹੈਗੀ। ਮੈਂ ਰਵੀ ਨੂੰ ਲੈਣ ਆਈ ਹਾਂ ਇੱਥੋਂ।
ਨਹੀਂ, ਹੁਣ ਤੂੰ ਕਿੱਦਾਂ ਲੈਣ ਆਈ ਆ ਰਵੀ ਨੂੰ? ਉਦੋਂ ਤਾਂ ਬੜੀ ਛੇਤੀ ਜਲੀਲ ਕਰਕੇ ਕੱਢਤਾ ਮੇਰੇ ਭਰਾ ਨੂੰ, ਹੁਣ ਆ ਗਈ ਆ ਲੈਣ ਰਵੀ ਨੂੰ। ਬਾਹਲੀ ਤੂੰ ਬਣੀ ਫਿਰਦੀ ਅਮੀਰ ਘਰ ਦੀ।
ਭੈਣਾ, ਉਹਨਾਂ ਦੀ ਆਪਸ ਚ ਮੀਆਂ ਬੀਵੀ ਦੀ ਗੱਲ ਆ, ਤੁਸੀਂ ਵਿੱਚ ਨਾ ਬੋਲੋ ਜ਼ਿਆਦਾ। ਮੈਨੂੰ ਤੇ ਲੱਗਾ ਪਤਾ ਨਹੀਂ ਕਿੰਨਾ ਕੁ ਬਖੇੜਾ ਹੋਇਆ ਹੋਣਾ, ਇੱਥੇ ਤੇ ਸਾਰਾ ਕੁਝ ਨਾਰਮਲ ਆ।
ਨਹੀਂ, ਕੀ ਨਾਰਮਲ ਆ? ਅੱਜ ਉਹਨੂੰ ਨਾ ਹਸਪੀਟਲ ਲੈ ਕੇ ਜਾਂਦੇ ਤੇ ਕੋਈ ਬਚਣ ਦੇ ਚਾਂਸ ਨਹੀਂ ਸੀ ਉਹਦੇ ਵੀ। ਬੋਲੀ ਜਾਂਦੀ ਆ।
ਆ ਜਾ ਆਪਾਂ ਚੱਲੀਏ, ਇਹਨਾਂ ਨੂੰ ਨਿਬੜ ਲੈਂਦੇ, ਇਹਨਾਂ ਨੂੰ ਨਹੀਂ ਬੋਲਣ ਦਾ ਪਤਾ।
ਐਵੇਂ ਡਰਾਮਾ ਜਿਹਾ ਲੈ ਮਲੰਗ ਜਿਹੇ ਨੇ ਸਾਰਾ ਦਿਨ ਖਰਾਬ ਕਰ ਛੱਡਿਆ ਮੇਰਾ।
ਹੋਰ ਮੈਂ ਤਾਂ ਆਪ ਫੈਕਟਰੀ ਚੋਂ ਜਲਦੀ ਜਲਦੀ ਆਇਆ ਸਾਰਾ ਕੰਮ ਛੱਡ ਕੇ, ਮੈਨੂੰ ਕੀ ਪਤਾ ਸੀ ਇਹ ਫੇਰ ਡਰਾਮਾ ਕਰਨ ਲੱਗੇ ਹੋ।
ਇਹਨਾਂ ਦੀ ਤੇ ਆਦਤ ਹੀ ਬਣ ਗਈ ਡਰਾਮੇ ਕਰਨ ਦੀ ਰੋਜ਼ ਰੋਜ਼ ਦੇ।
ਕੋਈ ਨਹੀਂ, ਤੁਹਾਡੇ ਨਾਲ ਤਾਂ ਮੈਂ ਬਾਅਦ ਵਿੱਚ ਗੱਲ ਕਰਦੀ ਹਾਂ। ਮੰਮੀ ਤੁਸੀਂ ਬੈਠੋ ਇੱਥੇ, ਮੈਨੂੰ ਮਾੜਾ ਜਿਹਾ ਜ਼ਰੂਰੀ ਫੋਨ ਆ ਗਿਆ, ਮੈਂ ਗੱਲ ਕਰਕੇ ਆਈ।
ਨਾ ਉਦਾਂ ਤੈਨੂੰ ਕੀ ਲੋੜ ਸੀ ਝੂਠ ਬੋਲਣ ਦੀ? ਤੂੰ ਕਿਹੜਾ ਰਵੀ ਨੂੰ ਕਿਸੇ ਕੁੜੀ ਨਾਲ ਦੇਖਿਆ ਸੀ?
ਉਹ ਯਾਰ, ਝੂਠ ਤੇ ਮੈਂ ਤਾਂ ਬੋਲਿਆ ਸੀ, ਮੈਨੂੰ ਇਹ ਸੀ ਵੀ ਉਹ ਰਵੀ ਨੂੰ ਘਰੋਂ ਕੱਢ ਦੂਗੀ ਤੇ ਸਾਰਾ ਕੁਝ ਆਪਣਾ ਹੋ ਜਾਊਗਾ। ਉਹ ਤੇ ਹੁਣ ਆਪ ਉਹਨੂੰ ਲੈਣ ਆ ਗਈ ਇੱਥੇ, ਨਾਲੇ ਸਾਨੂੰ ਵੀ ਘੜੀਸ ਲਿਆਈ ਆ। ਕੀ ਪਤਾ ਹੁਣ ਸਾਨੂੰ ਸਾਰਾ ਕੁਝ ਮਿਲਣਾ ਉੱਥੋਂ ਕਿ ਨਹੀਂ ਮਿਲਣਾ। ਮੈਨੂੰ ਤਾਂ ਲੱਗਦਾ ਸਾਰਾ ਕੁਝ ਆਪਣੇ ਹੱਥੀਂ ਗਿਆ ਹੁਣ।
ਨਾ ਨਾ, ਤੈਨੂੰ ਇਦਾਂ ਕਿਉਂ ਲੱਗਦਾ? ਇਦਾਂ ਨਹੀਂ ਹੋ ਸਕਦੀ। ਉਹ ਤਾਂ ਦੇਖਣ ਆਈ ਆ ਉਹ ਮਰਿਆ ਕਿ ਜਿੰਦਾ।
ਇਹ ਤੇ ਹੁਣ ਉਹਨੂੰ ਪਤਾ ਨਾ ਵੇਖਣ ਆਈ ਆ ਕਿ ਜਾਂ ਲੈਣ ਆਈ ਆ।
ਵਾਹ ਭਾਜੀ ਵਾਹ, ਬਹੁਤ ਸੋਹਣੀਆਂ ਸਕੀਮਾਂ ਲਾਉਂਦੇ ਆ ਤੁਸੀਂ।
ਉਹ ਦੀਦੀ, ਇਦਾਂ ਦਾ ਕੁਛ ਨਹੀਂ ਆ।
ਤੂੰ ਚੁੱਪ ਕਰ, ਮੈਨੂੰ ਤੁਹਾਡੀਆਂ ਸਾਰੀਆਂ ਖੇਡਾਂ ਦਾ ਪਤਾ ਲੱਗ ਗਿਆ। ਉਹ ਤੁਸੀਂ ਮੇਰਾ ਤਾਂ ਘਰ ਖਰਾਬ ਕਰਦੇ ਸੀਗੇ ਕਿ ਸਾਰਾ ਕੁਝ ਤੁਹਾਡੇ ਹੱਥ 'ਚ ਆ ਜਾਵੇ। ਕਿੰਨੇ ਲਾਲਚੀ ਨਿਕਲੇ ਤੁਸੀਂ ਤਾਂ, ਇੱਕ ਜ਼ਮੀਨ ਕਰਕੇ। ਨਾ ਜੇ ਤੁਹਾਨੂੰ ਇਹੀ ਕੁਝ ਚਾਹੀਦਾ ਸੀਗਾ ਮੈਨੂੰ ਓਦਾਂ ਕਹਿ ਦਿੰਦੇ, ਮੈਂ ਤੁਹਾਨੂੰ ਦੇ ਦਿੰਦੀ। ਇਹ ਸਾਰਾ ਕੁਝ ਤਾਂ ਨਾ ਕਰਦੇ, ਮੇਰਾ ਘਰ ਤਾਂ ਨਾ ਖਰਾਬ ਕਰਦੇ ਤੁਸੀਂ।
ਨਾ ਕੀ ਗੱਲ ਹੋਈ ਹੁਣ?
ਮਾਤਾ ਦੇਖ ਲੈ ਆਪਣੀ ਛੋਟੀ ਕੁੜੀ ਦੀ ਕਰਤੂਤ।
ਇਹਨੇ ਕੀਤਾ ਸਾਰਾ ਕੁਝ, ਡਰਾਮਾ ਰਚਿਆ ਸੀਗਾ, ਝੂਠ ਬੋਲਿਆ ਸੀਗਾ। ਹੁਣ ਤੂੰ ਮੇਰੀਆਂ ਅੱਖਾਂ ਦੇ ਮੋਹਰੇ ਨਾ ਚਲੀ ਜਾ ਇੱਥੋਂ, ਇਹ ਨਾ ਹੋਵੇ ਹੁਣ ਮੈਨੂੰ ਧੱਕੇ ਮਾਰ ਕੇ ਕੱਢਣਾ ਪਵੇ ਇੱਥੋਂ ਤੁਹਾਨੂੰ।
ਦੀਦੀ, ਹੁਣ ਤੁਸੀਂ ਉਹਦੇ ਪਿੱਛੇ ਲੱਗ ਕੇ ਮੇਰੇ ਨਾਲ ਰਿਸ਼ਤਾ ਤੋੜੋਗੇ?
ਹਾਂ ਤੋੜੂੰਗੀ, ਮੈਨੂੰ ਨੀ ਇਦਾਂ ਦੀ ਭੈਣ ਤੇ ਇਦਾਂ ਦਾ ਜੀਜਾ ਲਾਲਚੀ ਚਾਹੀਦੇ। ਦੌੜ ਜਾ ਇੱਥੋਂ, ਨਿਕਲ ਇੱਥੋਂ।
ਚਲੋ ਚੱਲੀਏ।
ਨਾ ਮੈਨੂੰ ਦੱਸੋ ਹੋਈ ਕੀ ਗੱਲ ਵਾ, ਕੀ ਗੱਲ ਹੋਈ ਆ?
ਇੰਨੇ ਡਰਾਮੇਬਾਜ਼ ਆ। ਦੱਸਦੀ ਆ ਮਾਤਾ, ਆ ਜਿਹੜੀ ਤੇਰੀ ਕੁੜੀ ਆ ਨਾ, ਇੰਨੀ ਸਾਰਾ ਖੇਡ ਰਚਾਇਆ ਸੀਗਾ, ਇਹ ਝੂਠ ਬੋਲਦੀ ਸੀਗੀ ਰਵੀ ਦੇ ਖਿਲਾਫ, ਇਹੀ ਮੈਨੂੰ ਭੜਕਾਉਂਦੀ ਸੀਗੀ। ਉਹ ਤਾਂ ਵਿਚਾਰਾ ਕੁਛ ਵੀ ਨਹੀਂ ਕਹਿੰਦਾ ਸੀਗਾ। ਮੰਮੀ ਮੇਰੇ ਤੋਂ ਤਾਂ ਗਲਤੀ ਹੋ ਗਈ, ਮੈਂ ਤਾਂ ਇਹਨਾਂ ਲਾਲਚੀਆਂ ਦੇ ਪਿੱਛੇ ਐਵੇਂ ਲੱਗੀ ਰਹੀ, ਆਪਣਾ ਘਰ ਵੀ ਖਰਾਬ ਕਰ ਲਿਆ। ਇਹਨਾਂ ਨੂੰ ਤਾਂ ਮੈਂ ਬਾਅਦ ਵਿੱਚ ਸੂਤ ਕਰੂੰਗੀ, ਪਹਿਲਾਂ ਰਵੀ ਨੂੰ ਤਾਂ ਦੇਖਾਂ। ਰਵੀ ਤੁਸੀਂ ਠੀਕ ਆ? ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਮੈਂ ਤਾਂ ਤੁਹਾਨੂੰ ਪਿਆਰ ਬਹੁਤ ਕਰਦੀ ਸੀਗੀ, ਪਰ ਮੈਂ ਆਪਣੀ ਭੈਣ ਦੀਆਂ ਗੱਲਾਂ ਦੇ ਵਿੱਚ ਆ ਗਈ। ਉਹਨਾਂ ਪਿੱਛੇ ਲੱਗ ਕੇ ਮੈਂ ਆਪਣਾ ਘਰ ਖਰਾਬ ਕਰ ਲਿਆ। ਬੋਲੋ ਕੁਛ।
ਕੁੜੀਏ, ਤੂੰ ਪਾਗਲ ਹੋਈ ਆ? ਇਹਦੇ ਪਿੱਛੇ ਲਾ ਕੇ ਤੂੰ ਆਪਣੀ ਭੈਣ ਨੂੰ ਕੱਢ ਦਿੱਤਾ।
ਮੰਮੀ ਚੁੱਪ ਕਰ ਜਾਓ ਹੁਣ, ਬਹੁਤ ਹੋ ਗਿਆ, ਬਹੁਤ ਸੁਣ ਲਈਆਂ ਮੈਂ ਤੁਹਾਡੀਆਂ। ਮੇਰੇ ਤੋਂ ਤਾਂ ਇਹੀ ਗਲਤੀ ਹੋ ਗਈ, ਮੈਂ ਸਾਰੀ ਉਮਰ ਤੁਹਾਡੀਆਂ ਹੀ ਸੁਣਦੀ ਆਈ, ਵਿਚਾਰੇ ਰਵੀ ਦੀ ਤਾਂ ਮੈਂ ਗੱਲ ਹੀ ਨਹੀਂ ਸੁਣੀ ਕੋਈ। ਤੁਹਾਡੇ ਚੱਕਰ ਦੇ ਵਿੱਚ ਜੇ ਇਹਨੂੰ ਅੱਜ ਕੁਝ ਹੋ ਜਾਂਦਾ, ਮੇਰਾ ਤਾਂ ਘਰ ਪੱਟਿਆ ਗਿਆ ਸੀ ਨਾ, ਮੇਰੇ ਜਵਾਕ ਰੁੱਲ ਜਾਣੇ ਸੀਗੇ ਅੱਜ।
ਨਾ ਬੜੀ ਛੇਤੀ ਅਕਲ ਆ ਗਈ ਤੈਨੂੰ ਤਾਂ।
ਭੈਣ ਮੈਨੂੰ ਤਾਂ ਸੱਚਾਈ ਲੇਟ ਪਤਾ ਲੱਗੀ, ਮੈਨੂੰ ਕੀ ਪਤਾ ਸੀਗਾ ਮੇਰੀ ਭੈਣ ਹੀ ਡਰਾਮੇ ਰਚਣ ਲੱਗੀ ਉਹ ਆ। ਜੇ ਮੈਨੂੰ ਇਸ ਗੱਲ ਦਾ ਪਹਿਲਾਂ ਪਤਾ ਹੁੰਦਾ ਨਾ, ਮੈਂ ਰਵੀ ਦੇ ਨਾਲ ਇਦਾਂ ਦਾ ਸਲੂਕ ਨਾ ਕਰਦੀ। ਮੈਨੂੰ ਮਾਫ ਕਰ ਦਿਓ ਤੁਸੀਂ ਸਾਰੇ ਜਣੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ।
ਰੇਬਲ ਬਸ ਕਰ ਹੁਣ, ਬਹੁਤ ਕੁਝ ਹੋ ਗਿਆ, ਅਸੀਂ ਨਾ ਇਹਨੂੰ ਨਾਲ ਲੈ ਕੇ ਜਾਣਾ। ਬਹੁਤ ਗੱਲਾਂ ਨਾ ਕਰ ਹੁਣ ਤੇ ਚੱਲ ਮੇਰੇ ਨਾਲ ਘਰ ਨੂੰ।
ਮੰਮੀ ਮੈਂ ਨਹੀਂ ਜਾਣਾ ਤੁਹਾਡੇ ਨਾਲ ਕਿਤੇ ਵੀ, ਉਹ ਘਰ ਮੇਰਾ ਨਹੀਂ ਹੈਗਾ, ਉਹ ਤੁਹਾਡਾ ਹੀ ਆ। ਨਾ ਮੈਨੂੰ ਤੁਹਾਡਾ ਘਰ ਚਾਹੀਦਾ, ਨਾ ਮੈਨੂੰ ਤੁਹਾਡੀ ਜ਼ਮੀਨ ਜਾਇਦਾਦ ਚਾਹੀਦੀ ਆ। ਜਿਸ ਘਰ ਦੇ ਵਿੱਚ ਮੇਰੇ ਘਰ ਵਾਲੀ ਦੀ ਇੱਜ਼ਤ ਹੈ ਨਹੀਂ ਹੈ ਨਾ, ਉਸ ਘਰ ਦੇ ਵਿੱਚ ਮੈਂ ਨਹੀਂ ਰਹਿਣਾ ਹੈਗਾ। ਮੈਂ ਤਾਂ ਆਪਣੇ ਘਰ ਹੀ ਰਹੂੰਗੀ ਹੁਣ। ਹਾਂ, ਜੇ ਫੇਰ ਵੀ ਨਹੀਂ ਤੁਹਾਡਾ ਸਰਦਾ ਹੈ ਨਾ, ਜੇ ਤੁਹਾਨੂੰ ਘਰ ਜਵਾਈ ਚਾਹੀਦਾ ਹੈ ਨਾ, ਉਹਨੂੰ ਰੱਖ ਲਿਓ ਲਾਲਚੀ ਨੂੰ, ਆ ਹੀ ਜਾਣਾ ਉਹਨੇ ਟਪੂਸੀ ਮਾਰ ਕੇ।
ਤੂੰ ਪਾਗਲ ਹੋ ਗਈ ਆ? ਉੱਥੇ ਐਸ਼ ਕਰਦੀ ਸੀ, ਇੱਥੇ ਭੁੱਖੀ ਮਰੂੰਗੀ।
ਕੋਈ ਨਹੀਂ ਮੰਮੀ, ਮੈਂ ਭੁੱਖੀ ਮਰ ਲਊਂਗੀ, ਪਰ ਮੈਂ ਹੁਣ ਬੇਇੱਜ਼ਤੀ ਨਹੀਂ ਆਪਣੇ ਘਰ ਵਾਲੇ ਦੀ ਹੋਣ ਦੇਣੀ। ਤੁਸੀਂ ਜੇ ਚੰਗੀ ਚਾਹੁੰਦੇ ਆ ਨਾ, ਇੱਥੋਂ ਚਲੇ ਜਾਓ।
ਚੱਲ ਠੀਕ ਵਾ, ਸਾਡੇ ਘਰ ਪੈਰ ਨਾ ਪਾਵੀਂ, ਤੈਨੂੰ ਜਾਇਦਾਦ ਨਹੀਂ ਮਿਲਣੀ।
ਠੀਕ ਆ ਮੰਮੀ, ਨਹੀਂ ਆਉਂਦੀ ਮੈਂ। ਨਾਲੇ ਮੈਨੂੰ ਇਦਾਂ ਦੀ ਜਾਇਦਾਦ ਚਾਹੀਦੀ ਵੀ ਨਹੀਂ ਹੈਗੀ। ਰਵੀ ਦੇ ਕੋਲ ਜਿੰਨੀ ਵੀ ਜ਼ਮੀਨ ਹੈਗੀ ਆ ਨਾ, ਉਹਦੇ ਵਿੱਚ ਅਸੀਂ ਵਧੀਆ ਗੁਜ਼ਾਰਾ ਕਰ ਲੈਣਾ ਆ। ਮੇਰੇ ਕੋਲ ਨੌਕਰੀ ਵੀ ਹੈਗੀ ਆ।
ਚੱਲ ਠੀਕ ਵਾ, ਕਰ ਲੈ ਆਪਣੀ ਮਰਜ਼ੀ, ਮੈਂ ਚੱਲੀ ਆ।
ਰਵੀ, ਮੇਰੀ ਗੱਲ ਸੁਣੋ, ਚਲੋ ਆਪਾਂ ਆਪਣੇ ਘਰ ਚੱਲਦੇ ਹਾਂ ਹੁਣ।
ਰਿੰਪਲ, ਸ਼ੁਕਰ ਆ ਤੂੰ ਪਹਿਲੀ ਵਾਰ ਅੱਜ ਤਾਂ ਮੇਰਾ ਸਟੈਂਡ ਲਿਆ।
ਮੈਨੂੰ ਲੱਗਦਾ ਆ ਮੈਨੂੰ ਕਦੀ ਆਪਣੀ ਗਲਤੀ ਦਾ ਅਹਿਸਾਸ ਹੋਣਾ ਹੀ ਨਹੀਂ ਸੀਗਾ ਰਵੀ, ਜੇ ਤੁਸੀਂ ਐਡਾ ਵੱਡਾ ਸਟੈਪ ਨਾ ਚੁੱਕਦੇ ਤਾਂ।
ਰਿੰਪਲ, ਮੈਂ ਵੀ ਕੀ ਕਰਦਾ, ਮੇਰੇ ਕੋਲੋਂ ਇੰਨੀ ਬੇਇੱਜ਼ਤੀ ਬਰਦਾਸ਼ਤ ਨਹੀਂ ਹੁੰਦੀ ਸੀ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਆਪਣੀ ਜ਼ਿੰਦਗੀ ਖਤਮ ਕਰ ਲਵਾਂ।
ਨਾ ਜ਼ਿੰਦਗੀ ਖਤਮ ਕਰਨਾ ਕਿਸ ਚੀਜ਼ ਦਾ ਹੱਲ ਆ? ਤੁਸੀਂ ਮੇਰੇ ਨਾਲ ਇੱਕ ਵਾਰੀ ਬੈਠ ਕੇ ਗੱਲ ਤਾਂ ਕਰਦੇ ਕੋਈ।
ਰਿੰਪਲ, ਤੂੰ ਮੇਰੇ ਕੋਲ ਬਹਿੰਦੀ ਵੀ ਕਿੱਥੋਂ ਸੀ? ਤੂੰ ਤਾਂ ਇੱਕਦਮ ਹੀ ਬਦਲ ਗਈ। ਪਤਾ ਨਹੀਂ ਤੈਨੂੰ ਕੀ ਹੋ ਗਿਆ ਸੀ।
ਮੈਂ ਤਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਬਦਲ ਗਈ ਸੀਗੀ, ਉਹਨਾਂ ਦੇ ਪਿੱਛੇ ਲੱਗ ਗਈ ਸੀਗੀ, ਪਰ ਮੈਨੂੰ ਹੁਣ ਆਪਣੀ ਗਲਤੀ ਦਾ ਪਛਤਾਵਾ ਹੁੰਦਾ ਪਿਆ ਆ। ਮੈਂ ਤਾਂ ਹੁਣ ਉਹਨਾਂ ਦਾ ਘਰ ਵੀ ਛੱਡ ਦਿੱਤਾ ਤੇ ਸਾਰੀ ਜ਼ਮੀਨ ਜਾਇਦਾਦ ਵੀ।
ਸ਼ੁਕਰ ਕਰੋ ਕਿ ਵੀਰਾ ਸਾਡੇ ਘਰੇ ਆ ਗਿਆ। ਜੇ ਬਾਹਰ ਕੁਛ ਇਦਾਂ ਦਾ ਕਰ ਲੈਂਦਾ ਤਾਂ ਕਿਹਨੇ ਦੇਖਣਾ ਸੀ, ਤੇ ਸਾਰੀ ਉਮਰ ਦਾ ਪਛਤਾਵਾ ਰਹਿਣਾ ਸੀ ਆਪਾਂ ਨੂੰ ਵੀ ਕਿੱਥੇ ਚਲ ਗਿਆ।
ਆਹੋ ਦੀਦੀ, ਸੱਚੀ ਬਹੁਤ ਪਛਤਾਵਾ ਰਹਿਣਾ ਸੀਗਾ ਆਪਾਂ ਨੂੰ ਤਾਂ। ਚਲੋ ਹੁਣ ਆਪਾਂ ਇਦਾਂ ਦੀਆਂ ਗੱਲਾਂ ਨਹੀਂ ਸੋਚਣੀਆਂ ਹੈਗੀਆਂ। ਚਲੋ ਤੁਸੀਂ ਆਪਾਂ ਆਪਣੇ ਘਰੇ ਚੱਲੀਏ, ਨਾਲੇ ਬੱਚਿਆਂ ਦਾ ਟਾਈਮ ਹੋਇਆ ਹੈ ਸਕੂਲ ਦਾ, ਉਹਨਾਂ ਨੂੰ ਆਪਾਂ ਉੱਥੇ ਹੀ ਚੱਕ ਲੈਣਾ ਆ।
ਚਲੋ ਠੀਕ ਆ, ਆਪਾਂ ਆਪਣੇ ਘਰੇ ਚੱਲਦੇ ਆਂ।
ਹੁਣ ਆਪਾਂ ਉੱਥੇ ਹੀ ਰਵਾਂਗੇ।
ਹੋਰ।
ਧਿਆਨ ਦੇ ਨਾਲ।